ਫਾਈਨਲੀ ਆਪਾਂ ਪਹੁੰਚ ਗਏ ਏਅਰਪੋਰਟ। ਰਾਤ ਦਾ ਮਾਹੌਲ ਕੁਛ ਇਦਾਂ ਹੈ ਤੇ ਆਪਣੇ ਜਾ ਰਹੇ ਆ ਪਰਿਵਾਰਕ ਮੈਂਬਰ 2-3 ਸਾਲਾਂ ਵਾਸਤੇ। ਪੱਖੇ ਬਾਹਲੇ ਵੱਡੇ ਵੱਡੇ ਆ ਬਾਈ। ਵੀਜ਼ਾ ਬਾਈ ਵੀ ਇੱਧਰ।
ਕਰ ਦੂੰਗਾ, ਕਰ ਦੂੰਗਾ।
ਗਾਂਧੀ ਇੱਥੇ ਭੁੱਲ ਗਿਆ ਸੀ ਚਰਖਾ, ਏਅਰਪੋਰਟ ਤੇ ਹੀ ਧਰ ਗਿਆ ਸੀ ਪਤੰਦਰ। ਬਾਹਰ ਜਾਣ ਲੱਗਿਆ, ਕਹਿੰਦਾ ਦੂਜੇ ਆਉਣਗੇ ਮੇਰਾ ਚਰਖਾ ਦੇਖ ਦੇਖ ਕੇ। ਏਅਰਪੋਰਟ ਤੇ ਰੌਣਕਾਂ ਹੀ ਲੱਗ ਰਹੀਆਂ ਅੱਜ ਤਾਂ, ਭੀੜ ਘੱਟ ਹੈ ਪਹਿਲਾਂ ਨਾਲੋਂ। ਫੁੱਲ ਹੀ ਰੌਣਕ ਹੈ ਨਾ ਏਅਰਪੋਰਟ ਤੇ ਅੱਜ। ਦਿੱਲੀ ਏਅਰਪੋਰਟ ਦੇ ਨਜ਼ਾਰੇ ਰਾਤ ਦੇ ਦੇਖ ਸਕਦੇ ਹੋ ਖੁੱਲ੍ਹ ਕੇ। ਮੌਜਾਂ ਆਈ ਜਾਂਦੀਆਂ ਤੇ ਜਾਈ ਜਾਂਦੀਆਂ। ਟਰੰਪ ਹੋਰ ਮਾਰੇ ਨਾ ਚੱਕ ਚੱਕ ਕੇ ਫਿਰ ਜਮਾਂ ਹੀ ਖਾਲੀ ਹੋ ਜੂ ਜੁਗਾੜ। ਉਹ ਗਾਂਧੀ ਇੱਥੇ ਭੁੱਲ ਗਿਆ ਸੀ ਚਰਖਾ। ਕਹਿੰਦੇ ਜੇ ਤੁਸੀਂ ਆਏ ਨਾਲ ਲੈ ਆਏ ਮੇਰਾ, ਹੁਣ ਤੇ ਚੱਕਿਆ ਨਹੀਂ ਜਾਂਦਾ। ਆਏ ਤੇ ਹਲਦੀਰਾਮ ਚ ਕੁਛ ਖਾਧਾ ਨਾ ਤਾਂ ਕੋਈ ਫਾਇਦਾ ਨਹੀਂ। ਇੱਥੇ ਜ਼ਰੂਰ ਆਇਓ ਸ਼ੌਪ ਤੇ ਖਾਣ ਪੀਣ। ਆਪਾਂ ਨੂੰ ਭੁੱਖ ਜਿਹੀ ਲੱਗ ਗਈ ਸੀ ਬਾਈ ਨੂੰ, ਤੇ ਬਾਈ ਕਹਿੰਦਾ ਆਪਾਂ ਹਲਦੀਰਾਮ ਦੀ ਕੋਈ ਆਈਟਮ ਹੀ ਟਰਾਈ ਕਰ ਆਉਣੇ ਆ। ਘੈਂਟ ਘੈਂਟ ਚੀਜ਼ਾਂ ਇਹਨਾਂ ਦੀਆਂ।
ਭੁੱਖ ਜਿਹੀ ਲੱਗ ਗਈ ਮਾੜੀ ਜਿਹੀ, ਕਹਿੰਦਾ ਖਾਣਾ ਮੈਂ।
ਹਲਦੀਰਾਮ ਦੇ ਪ੍ਰੋਡਕਟ ਆ ਸਾਰੇ।
ਪ੍ਰੋਡਕਟ ਤਾਂ ਠੀਕ ਹੈ ਮੇਰਾ।
ਇੱਕ ਮਸ਼ੀਨ ਜਿਹੀ ਲੱਗੀ ਹੋਈ ਹੈ, ਮੈਨੂੰ ਲੱਗਦਾ ਪਿੰਡ ਵਾਲੇ ਅੱਡੇ ਤੇ ਵੀ ਲਵਾਉਣੀ ਪਊਗੀ। ਇਹ 'ਚ ਪੈਸੇ ਪਾਓ ਤੇ ਆਪੇ ਸਮਾਨ ਕੱਢ ਦਿੰਦੀ ਹੈ। ਇੱਥੋਂ ਪੈਸੇ ਪੈਂਦੇ, ਥੱਲੋਂ ਜੁਗਾੜ ਜਿਹਾ ਨਿਕਲ ਜਾਂਦਾ। ਅਸੀਂ ਕੱਢ ਕੇ ਦੇਖਦੇ ਹਾਂ ਇਹ 'ਚੋਂ ਕੋਈ ਪੈਕਟ ਪੂਕਟ ਜਾਂ ਪੈਸੇ ਪਾ ਕੇ। ਚੋਂ ਸਮਾਨ ਕੱਢਾਂਗੇ ਜੀ, ਬਾਈ ਸਮਾਨ ਕੱਢੂਗਾ।
40 रुपये डालो।
ਤੇ 40 ਰੁਪਏ ਦੀ ਆਈਟਮ ਹੈ, 52 ਨੰਬਰ ਆਈਟਮ ਲੈਣੀ ਹੈ ਬਾਈ ਨੇ।
स्कैन करो 40 जल्दी। 52 नंबर 40 रुपये का है।
ATM type 'ਚ ਹੈ।
स्कैन करो जल्दी।
ਤੇ ਹੁਣ ਇਹਦੇ 'ਚ ਪੈਸੇ ਇੱਥੇ ਸਕੈਨ ਕਰ ਦਿਓ ਤੁਸੀਂ, ਜੇ ਤੁਸੀਂ ਆਓਗੇ ਤਾਂ ਇੱਥੇ ਪੈਸੇ ਸਕੈਨ ਕਰ ਦਿਓ
52 नंबर हाँ, कैश नहीं जाएगा भाई, कैश
ਤੇ ਤੁਹਾਨੂੰ ਦਿਖਾਵਾਂਗੇ। ਹੁਣ ਬਾਈ ਕਹਿੰਦਾ ਕੈਸ਼ ਵੀ ਹੈਗੇ ਆਪਣੇ ਕੋਲੇ,
पापा भी डालो।
ਤੇ
तो भाई स्कैन करते हैं सिर्फ, ये क्या है?
ਸਕੈਨ ਵੀ ਹੈ, ਕੈਸ਼ ਵੀ ਪੈਸਾ ਪੈ ਜਾਂਦੇ ਇਹਦੇ 'ਚ।
यूपीआई करो जल्दी। तो नहीं जाती यार।
ਇਹਦਾ ਟਾਈਮ ਚੱਲਦਾ ਰਹਿੰਦਾ।
सुनो, और ये नमकीन निकालो।
25 ਨੰਬਰ ਦੇ।
ਇਹ ਕਹਿੰਦੇ ਬਾਈ ਜੁਗਾੜ ਜਿਹਾ ਕਰੀ ਜਾਂਦੇ ਆ ਜੀ ਖਾਣ ਪੀਣ ਦਾ। ਕਹਿੰਦਾ ਇੱਕ ਨਮਕੀਨ ਵੀ ਕੱਢ ਲੈ ਆਪਣੇ ਨਾਲ ਹੀ, ਇੱਕ ਕੋਡ ਹੋਰ 60 ਰੁਪਏ ਪਾਉਣਗੇ ਹੁਣ ਵਿੱਚ ਇਹਦੇ।
40 60 रुपये कर दो, 60 रुपये कर दो, दोनों निकालूंगा, एक नमकीन।
ਅਸੀਂ ਵੀ ਲਾਈਨ 'ਚ ਲੱਗੇ ਹੋਏ ਹਾਂ, ਕੱਢਾਂਗੇ ਸਮਾਨ ਇਹਦੇ 'ਚੋਂ। ਇਹ ਕਰਤਾ ਬਾਈ ਨੇ ਜੁਗਾੜ, ਦੇਖੀ ਜਾਇਓ ਪੂਰਾ। ਹੁਣ ਸਕੈਨਰ ਤੋਂ ਪੈਸੇ ਪਾ ਦਊਗਾ ਇਹਦੇ 'ਚ।
60 40 रुपये डालो।
ਚੱਲ ਗਿਆ।
हाँ, 40 रुपये डालो,
ਆ ਜਾ ਬਈ ਯਾਰ, ਕਿਉਂ ਆਪਾਂ ਆਪਦਾ ਹੱਲ ਕਰਕੇ ਕੋਈ।
ਇੱਕ ਮਿੰਟ, 40 ਰੁਪਏ ਪਾਤੇ ਨੇ।
ਇਧਰ ਪੈਸੇ ਤਾਂ ਮੈਂ YouTube ਵਾਲੇ
ਆਪਾਂ ਇਹ ਦੇਖਣਾ ਵੀ ਨਿਕਲੂਗਾ ਕਿਵੇਂ ਇਹਦੇ 'ਚੋਂ।
ਪੈਸੇ ਤੈਨੂੰ ਮੈਂ ਦੇ ਦੂੰਗਾ। ਚੱਲ ਖੜੇ ਟਾਈਮ ਹੀ ਟਪਾਉਣਾ।
ਪਾਤਾ ਪਾਤਾ ਪਾਤੇ ਪੈਸੇ ਪਾਤੇ, ਕੋਡ ਲਾਤਾ ਬਾਈ ਨੇ ਆਈਟਮਾਂ ਦਾ। ਉਹ ਨਿਕਲਿਆ ਸਮਾਨ ਬਾਈ, ਉੱਥੋਂ ਡਿੱਗ ਪਿਆ,
ਬੈਕ ਕਰ ਉਸਕੋ।
ਉੱਥੋਂ ਨਿਕਲ ਕੇ ਡਿੱਗ ਗਿਆ।
ਇਹ ਨੰਬਰ ਹੁੰਦਾ ਕਿ ਇਹਦਾ ਕੋਈ?
ਹਾਂ, ਕੋਡ ਨੰਬਰ ਨੱਪਤਾ ਸੀ ਬਾਈ ਨੇ, ਦੂਜਾ ਕੋਡ ਨੰਬਰ ਵੀ ਨੱਪਤਾ ਤੇ ਸਮਾਨ ਇੱਥੇ ਡਿੱਗ ਜੂਗਾ ਥੱਲੇ।
दो ही।
ਆਹ ਖੁੱਲ ਜੂ, ਇੱਥੋਂ ਤੁਸੀਂ ਚੱਕ ਸਕਦੇ ਹੋ। ਘੈਂਟ ਮਸ਼ੀਨਾਂ ਹੈ ਹਨਾ। ਆਏ ਤਾਂ ਤੁਸੀਂ ਹੁਣ ਠੰਡਾ ਕੱਢੂਗਾ ਬਾਈ 5 ਨੰਬਰ।
20 रुपये डालो।
20 ਰੁਪਏ ਹੋਰ ਪਾਊਗਾ, 20 ਰੁਪਏ ਪਾਉਂਦੇ ਉਹ ਖੁੱਲ ਜਾਂਦਾ, ਬਸ ਆ ਜੂਗਾ ਜੁਗਾੜ।
ਇਹ ਵੀ ਹੀਲਾ ਹੀਲਾ ਕਰਦੇ ਫਿਰਦੇ ਵੀ ਲੱਗਿਆ
ਹਾਂ, ਚੱਲ ਗਏ ਆਪਾਂ।
ਚੱਲ।
ਹਾਂ ਠੀਕ ਹੈ ਜੀ। ਦੋਸਤੋ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਦਿਖਾਵਾਂਗੇ ਦਿੱਲੀ।
ਮੈਂ ਜਲ ਪਰੀਆਂ।
ਲਓ ਵੀ ਚੱਲ ਪਏ ਮੈਟਰੋ ਤੇ ਚੜਨ। ਅੱਜ ਕਰਾਂਗੇ ਦੇਸ਼ ਦੁਨੀਆ ਦੀ ਸੈਰ। ਨਾਲ ਚੋਬਰ ਹੈ, ਕਹੇ ਚੋਬਰ ਜਾ ਕੇ ਇੱਧਰ ਫੱਟੇ 'ਚ ਗੱਡੇ ਕਿੱਲ ਵਰਗਾ।
ਹਾਂ, ਗਿੱਲ ਵਰਗਾ ਉਹ ਵੀ ਟੋਪੀ ਵਾਲਾ
ਚਾਹ ਪਾਣੀ ਭਾਲਦੇ ਫਿਰਦੇ ਆ ਜੀ ਮੈਟਰੋ ਤੇ, ਹੈ ਨਹੀਂ ਹਜੇ।
ਦੁੱਧ
ਹੋਰ ਬਹੁਤ ਕੁਛ ਚਾਹੀ ਜਾਂਦਾ ਅੱਜ। ਦੁੱਧ ਪੀਣ ਨੂੰ ਦੁਲਕਾ ਨਹੀਂ ਮਿਲੀ ਜਾਂਦਾ ਕਹਿੰਦੇ ਮੁੰਡੇ, ਕਹਿੰਦੇ ਗੱਭਰੂ ਸੋਹਣੇ ਸੋਹਣੇ। ਘੈਂਟ ਆ ਮੌਸਮ ਤੜਕੇ ਤੜਕੇ ਹਨਾ ਮੁੰਡਿਓ। ਮੌਸਮ ਘੈਂਟ ਹੈ, ਮੌਸਮ ਘੈਂਟ ਹੈ, ਮੌਸਮ ਘੈਂਟ ਹੈ। ਮੈਨੂੰ ਐਂ ਲੱਗਦਾ ਬਾਬਿਓ ਵੀ ਜਿਹੜਾ ਆਪਣਾ ਮੈਟਰੋ ਸਟੇਸ਼ਨ ਹੈ, ਆਪਾਂ ਮੈਟਰੋ ਸਟੇਸ਼ਨ ਤੇ ਜਾਣਾ ਹੈ ਨਾ। ਚਲੋ ਆਪਾਂ ਮੈਟਰੋ ਸਟੇਸ਼ਨ ਤੇ ਚੜ੍ਹ ਕੇ ਤੇ ਦਿੱਲੀ ਚੱਲਦੇ ਹਾਂ। ਹੁਣ ਅੰਨੀ ਦਿੱਲੀ ਦੇ ਕਰਾਂਗੇ ਅੱਜ ਸੈਰ, ਬਿਨਾਂ ਅੱਖਾਂ ਵਾਲੀ ਦੀ। ਲੈ ਵੀ ਕਿਸੇ ਨੇ ਓਲਾ ਉਬਰ ਲੈਣੀ ਹੈ ਤਾਂ ਇਦਾਂ ਦੀਆਂ ਟੈਕਸੀਆਂ ਲੱਗੀਆਂ ਹੋਈਆਂ ਬਾਹਰ ਏਅਰਪੋਰਟ ਦੇ। ਅੱਜ ਆਪਾਂ ਪੂਰਾ ਦਿੱਲੀ ਘੁੰਮਾਂਗੇ, ਸਾਰਾ ਦਿਨ ਦਿਖਾਵਾਂਗੇ ਤਰ੍ਹਾਂ ਤਰ੍ਹਾਂ ਦਾ ਜੁਗਾੜ। ਲਓ ਜੀ, ਮੈਟਰੋ ਤੇ ਚੜ੍ਹਨ ਲੱਗੇ ਆ ਬਹੁਤ ਦਿਨਾਂ ਬਾਅਦ ਤੇ ਤੁਹਾਨੂੰ ਦਿਖਾਵਾਂਗੇ ਅੱਜ ਮੈਟਰੋ ਕਿਵੇਂ ਚੱਲਦੀ ਦਿੱਲੀ 'ਚ। ਦਿੱਲੀ ਮੈਟਰੋ ਸਟੇਸ਼ਨ ਆ ਗਏ ਆਪਾਂ। ਪਿੰਡੋਂ ਨਿਕਲ ਕੇ, ਖੇਤੋਂ ਨਿਕਲ ਕੇ ਦਿੱਲੀ ਆ ਗਏ, ਦਿੱਲੀਓਂ ਨਿਕਲ ਕੇ ਮੈਟਰੋ ਤੇ ਚੜ੍ਹ ਗਏ। ਹੁਣ ਗਾਂਹ ਦੇਖੋ ਕੀ ਕੁਛ ਸਮਾਨ ਮਿਲਦਾ ਸਾਨੂੰ, ਹਨਾ।
ਮੈਟਰੋ ਤੇ ਚੜ੍ਹਦੇ ਆ। 92
ਮੈਨੂੰ ਲੱਗਦਾ ਵੀ ਨਜ਼ਾਰਾ ਹੀ ਬਹੁਤ ਆਉਣ ਵਾਲਾ ਅੱਜ ਆਪਾਂ ਨੂੰ। ਆਊਗਾ ਨਜ਼ਾਰਾ। ਆ ਮਸ਼ੀਨ ਜੀ ਫੇਰ ਆ ਗਈ ਯਾਰ।
ਫੁੱਲ ਬਟਾ, ਫੁੱਲ ਬਟਾ ਫੁੱਲ।
ਪਿੰਡ ਹੋਵੇ ਤਾਂ ਸੀਸਾ ਭੰਨ ਕੇ ਖਾ ਜਾਣਗੇ ਸਾਰਾ ਸਮਾਨ ਇਹਦਾ। ਘੈਂਟ ਹੀ ਬਣਿਆ ਹੋਇਆ ਬਾਈ।
ਪਤਾ ਵਧੀਆ ਰਹਿ ਗਏ ਉੱਥੇ ਸੌਂ ਗਏ ਓਏ ਬਈ। ਹੈਂ।
ਘੈਂਟ ਬਣਿਆ ਹੋਇਆ ਨਾ ਮੈਟਰੋ ਸਟੇਸ਼ਨ। ਚੋਬਰ ਹੋਰੀ ਦੂਜੀ ਉਸ ਤੇ ਚੜ੍ਹ ਗਏ, ਜਿਹੜੇ ਆਪੇ ਤੁਰਦੀਆਂ ਸੀੜੀਆਂ। ਬੰਦੇ ਆਈ ਜਾਂਦੇ ਜਾਈ ਜਾਂਦੇ, ਆਪਾਂ ਵੀ ਆਈ ਜਾਂਦੇ ਜਾਈ ਜਾਂਦੇ। ਹਾਂ ਵੀ ਚੋਬਰੋ, ਟਿਕਟਾਂ ਟੂਕਟਾਂ ਲੈ ਲਿਓ ਆਪਣੀਆਂ। ਆਪਾਂ ਬਣਾਵਾਂਗੇ ਜੀ ਅੱਜ ਪਾਸ, ਪਾਸ ਲੈ ਕੇ ਘੁੰਮਾਂਗੇ। ਆਪਾਂ ਕਰਨੀ ਸ਼ਾਪਿੰਗ, ਕੱਪੜੇ ਕੁੱਪੜੇ ਲੈਣੇ ਆ, ਨਾਲੇ ਬੂਟ, ਨਾਲੇ ਮੈਂ ਕਿਹਾ ਦਿੱਲੀ ਦਰਸ਼ਨ ਕਰਾ ਦਈਏ ਪਿੰਡ ਵਾਲੇ ਗੱਭਰੂਆਂ ਨੂੰ ਵੀ। ਬਾਈ ਹੋਰੀ ਬਾਈ ਚੱਸੇ ਲੈਣੋਂ ਹਟਦੇ ਨਹੀਂ। ਹੁਣ ਫੇਰ ਚੜ੍ਹ ਗਏ ਦੂਜੀ ਤੇ, ਆਪੇ ਚੱਲਣ ਵਾਲੀਆਂ ਪੌੜੀਆਂ ਤੇ ਚੜ੍ਹਦੇ ਪਤੰਦਰ। ਦੇਣਾ ਕੁਛ ਪੈਂਦਾ ਨਹੀਂ, ਕਹਿੰਦੇ ਨਜ਼ਾਰਾ ਹੀ ਨਜ਼ਾਰਾ ਆਈ ਜਾਂਦਾ ਤੇ ਜਾਈ ਜਾਂਦਾ। ਬੈਗ 'ਚ ਕੁਛ ਐਸਾ ਵੈਸਾ ਤਾਂ ਨਹੀਂ ਹੈ ਬਾਬੇ? ਲਓ ਵੀ ਰੇਲਵੇ ਸਟੇਸ਼ਨ ਦੇ ਮੈਟਰੋ 'ਚ ਚੜ੍ਹ ਗਏ ਆਪਾਂ। ਸੁਬਾਹ ਸੁਬਾਹ ਨੀਂਦ ਜੀ ਜੀ ਹੈ।
ਟਾਈਮ ਮਾਰਦਾ ਭੈਣ।
ਚੋਬਰ ਵੀ ਬੈਠਾ ਉਧਰ ਇਕੱਲਾ ਹੀ, ਝਾਕਦੇ ਨੇ ਇੱਧਰ। ਕਾਹਦੇ ਤੇ ਚੜ੍ਹ ਗਿਆ ਓਏ?
ਗਲੇ ਇੰਜਨ ਨਹੀਂ ਬਣਿਆ।
ਇੰਜਣ ਨਹੀਂ ਬਣਿਆ ਕਹਿੰਦਾ।
ਸਰੀਰ ਲਈ ਕਹਿੰਦੇ ਇੰਜਨ ਨਹੀਂ ਠੰਡਾ ਜੀ।
ਚੋਬਰ ਕਹਿੰਦਾ ਹਜੇ ਸਰੀਰ ਨਹੀਂ ਬਣਿਆ। ਅਸੀਂ ਚੜ੍ਹ ਗਏ ਮੈਟਰੋ ਤੇ, ਘੁੰਮੀ ਜਾਂਦੇ ਆ। ਦੇਖ ਸਕਦੇ ਹੋ ਐ ਜਾਂਦੀ ਅੱਗ ਲਾਉਂਦੀ ਤੁਰੀ।
ਆਹ ਤੁਹਾਡੇ ਨਾਲ ਇੰਨੀ ਤੇਜ਼ ਯਾਰ।
ਕੰਡੇ ਕੱਢ ਹੈ, ਕੰਡੇ ਕੱਢ।
ਮੈਟਰੋ ਹੋ ਗਈ ਖਾਲੀ, ਮੈਟਰੋ ਚੱਲੀ ਗਾਹਾਂ, ਅਸੀਂ ਉੱਤਰ ਗਏ, ਪੁਰਾਣੀ ਦਿੱਲੀ ਪਹੁੰਚ ਗਏ ਨਵੀਂ। ਹੁਣ ਅਸੀਂ ਗਾਂਹ ਦਾ ਰਸਤਾ ਕਰਦੇ ਹਾਂ ਪੂਰਾ।
ਆ ਬੇਟਾ ਚੱਲ ਬਾਈ ਬਾਈ ਯੂਟਿਊਬਰ ਦੇਖੀ ਕਿੱਡਾ
ਨੂੰ ਕਹਿੰਦੇ ਅੰਨੀ ਦਿੱਲੀ, ਪੈਰ ਰੱਖਣ ਨੂੰ ਥਾਂ ਹੀ ਨਹੀਂ, ਕੰਡੇ ਕੱਢੀ ਆਉਂਦੇ ਲੋਕ।
ਅੱਗੇ ਕਿੰਨਾ ਬੁਰਾ ਹਾਲ ਹੋਇਆ।
ਅੱਗੇ ਦਿਖਾਉਣੇ ਤੁਹਾਨੂੰ ਸੱਪ, ਮਹਿੰਗੇ ਮਹਿੰਗੇ ਸੱਪ। ਇੱਥੋਂ ਐਗਜ਼ਿਟ ਹੁੰਦਾ ਬਾਈ। ਸਾਰੇ ਭਈਏ ਇੱਥੇ ਹੀ ਫਿਰਦੇ ਆ। ਦੇਖ, ਮੈਂ ਸਾਰੇ ਭਈਏ ਇੱਥੇ ਫਿਰਦੇ ਆ ਜੀ, ਰਿਫਾਈਨਰੀ ਵਾਲੇ ਭਈਏ ਸਾਰੇ ਇੱਥੇ ਫਿਰਦੇ ਆ। ਮੈਂ ਕਿਹਾ ਮੇਲਾ ਦੇਖਣ ਆਏ ਦਿੱਲੀ। ਛਠ ਪੂਜ ਨਹੀਂ ਹੋ ਰਹੀ ਹੁਣ, ਛਠ ਪੂਜਾ ਦਾ ਕਰਕੇ ਜ਼ਿਆਦਾ ਜੁਗਾੜ ਹੈ। ਚੋਬਰ ਕਿੱਥੇ ਹੈ?
ਦੇ ਬਈ ਹਣਾ ਉਹਦੀ
ਦਿੱਲੀ ਦੀ ਚਾਂਦਨੀ ਚੌਂਕ ਆ ਗਏ ਬਈ। ਹਾਂ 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 ਹਾਂ। ਹੁਣ ਸਾਹ ਆਇਆ ਮਾੜਾ ਜਿਹਾ, ਇੰਨੀ ਭੀੜ ਸੀ ਮੈਟਰੋ 'ਚ। ਬਾਈ ਹੋਰੀ ਦਾ ਹੱਥ ਖੜੇ ਕਰਕੇ ਕਹਿੰਦੇ ਕਿਹੜੇ ਬੂਟ ਹੈ, ਘਰ ਨੂੰ ਚੱਲ ਗਏ ਆਪਾਂ। ਚਲੋ ਕੋਈ ਨਹੀਂ, ਤੁਹਾਡੀ ਮਿਹਨਤ ਫਲ ਲਿਆਈ ਆ। ਦਿਖਾਉਣ ਲੱਗ ਗਏ ਬੂਟ ਬਾਟ ਜਿੱਦਾਂ ਵੀ ਜੀ।
ਹਾਲੇ ਵੀ ਮਿਲੂਗਾ ਠੀਕ ਹੈ।
ਪਹੁੰਚ ਗਏ ਚਾਂਦਨੀ ਚੌਂਕ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਗੁਰੂ ਘਰ ਸ਼ੀਸ਼ਗੰਜ ਜੀ। ਪਾਏ ਨਹੀਂ ਸੀ ਕਦੇ ਵੀ ਇੱਥੇ। ਦੋਸਤੋ, ਆਪਾਂ ਪਹੁੰਚ ਗਏ ਚਾਂਦਨੀ ਚੌਂਕ ਟੂ ਚਾਈਨਾ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਲਾਲ ਕਿਲਾ।
ਦਿੱਲੀੋਂ ਮਰਸਡੀ ਲਿਆਇਆ ਨਹੀਂ ਆ ਖੜੀ ਓਏ। ਓਏ ਖੜ ਓਏ ਪਿੱਛੇ ਪਿੱਛੇ।
ਹਾਂ, ਮਰਸਡੀ ਖੜੀ ਹੈ ਇੱਧਰ, ਮਰਸਡੀ ਗੱਡੀ। ਆਹ ਤਾਂ ਛੋਟੀਆਂ ਮੋਟੀਆਂ ਗੱਲਾਂ ਯਾਰ ਦਿੱਲੀ 'ਚ ਹਨਾ, ਗੱਡੀਆਂ ਗੁੱਡੀਆਂ ਵਾਲੀਆਂ ਤਾਂ ਛੋਟੀਆਂ ਮੋਟੀਆਂ ਗੱਡੀਆਂ।
ਜੱਟ ਦਿੱਲੀੋਂ ਮਰਸਡੀ ਲਿਆਇਆ। ਫੋਟੋ ਖਿੱਚ ਓਏ, ਫੋਟੋ ਖਿੱਚੀ ਓਏ।
ਇੱਧਰ ਫਲਾਵਰ ਮਾਰਕੀਟ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਕਿਲਾ, ਇੱਧਰ ਸ਼ੰਕਰ ਗੌਰੀ ਦਾ ਮੰਦਿਰ ਹੈ ਭਗਵਾਨ ਦਾ।
ਦਿੱਲੀੋਂ ਮਰਸਡੀ ਲਿਆਇਆ,
ਇੱਧਰ ਮੇਰੇ ਨਾਲ ਚੋਬਰ ਹੈ, ਅਸੀਂ ਸ਼ਾਪਿੰਗ ਕਰਦੇ ਫਿਰਦੇ ਆਂਗੇ। ਦਿੱਲੀ ਚੋਰੀ ਬਾਜ਼ਾਰ ਵੀ ਦਿਖਾਵਾਂਗੇ ਤੁਹਾਨੂੰ, ਜਿੱਥੋਂ ਦੂਜੇ ਜੁਗਾੜ ਮਿਲਦੇ।
ਦਿੱਲੀੋਂ ਮਰਸਡੀ
ਟੁੱਟੀ ਜੀ ਆਓ, ਇਹਦੇ ਨਾਲ ਨਾ ਖਿਚਾਓ ਬਈ।
ਓਏ। ਘੈਂਟ ਹੁੰਦਾ ਗੱਲ।
ਬੂਟ ਹੀ ਬੂਟ ਬਾਈ, ਕੱਪੜਾ ਹੀ ਕੱਪੜਾ, ਬੂਟ ਹੀ ਬੂਟ, ਕੱਪੜਾ ਹੀ ਕੱਪੜਾ।
ਭੈਣ ਸੋਚ ਲੱਗੇਗੀ ਦਿਮਾਗ 'ਚ ਪਰਾਂ ਹੋ ਗਈ ਗੱਲ।
ਸੋਚ ਤੋਂ ਪਰੇ ਹੈ, ਦਿਮਾਗ ਤੋਂ ਪਰੇ ਹੋ ਗਈ ਗੱਲ ਵੀ ਕੀ ਖਰੀਦ ਗਏ। ਦਿੱਲੀ ਇੰਨੀ ਸੱਚੀ ਦਿੱਲੀ ਹੈ। ਲਾਲ ਕਿਲੇ ਦੇ ਸਾਹਮਣੇ ਲੱਗਦੀ ਹੈ ਮਾਰਕੀਟ ਚਾਂਦਨੀ ਚੌਂਕ 'ਚ।
ਬਾਕੀ ਦਿੱਲੀ
ਜੁੱਤੇ ਲੈਣੇ ਜਿਹਨੇ, ਕੱਪੜੇ ਲੈਣੇ ਗਰਮੀ ਸਰਦੀ ਵਾਲੇ।
ਉਹੀ ਥੋੜੀ ਅਕਸ਼ੇ ਕੁਮਾਰ ਕਹਿ ਕੇ ਗਏ ਚਾਂਦਨੀ ਚੌਂਕ ਚੂ ਚੌਂਕ ਚੂ।
ਹਾਂ, ਚਾਂਦਨੀ ਚੌਂਕ ਚਾਈਨਾ।
ਚਾਈਨਾ ਦਾ ਮਾਲ ਹੀ ਹੈ ਇੱਥੇ ਸਾਰਾ ਭੈਣ ਚੋਦ ਦਾ।
ਸਾਡਾ ਇੱਕ ਗੱਭਰੂ ਉਹ ਪਰੇ ਖੜਾ, ਪਰਫਿਊਮ ਲਈ ਜਾਂਦਾ।
ਹਾਂ, ਸਾਰਾ ਚਾਈਨਾ ਦਾ ਮਾਲ ਹੀ ਹੈ, ਸਹੀ ਕਹਿ ਕੇ ਗਿਆ।
ਉਹ ਭੈਣ ਦਾ ਨੂੰ ਉਹ ਨਾ ਠੇਕਾ ਲੈ ਲੇ। ਦਿੱਲੀ 'ਚ ਗਿੱਦੜ ਸਿੰਗੀ ਵੀ ਮਿਲਦੀ ਹੈ ਜੀ, ਗਿੱਦੜ ਸਿੰਗੀ ਹੈ, ਬਹੁਤ ਓਰੀਜਨਲ ਹੈ। ਗੁਰਵਿੰਦਰ ਕਹਿੰਦਾ ਲੈਣੀ ਹੈ।
ਗਿੱਦੜ ਸਿੰਘ ਥੋੜੇ ਰੀਜਨਲ ਆ ਜਵਾੜਾ ਸਾਰਾ ਲਾ ਜਿਓ।
ਇਲੈਕਟ੍ਰੋਨਿਕਸ ਆਈਟਮਾਂ ਮਿਲਦੀਆਂ ਬਾਈ, ਬਾਹਲੀਆਂ ਸਸਤੀਆਂ। ਐਂ ਹਾਲ ਹੈ ਦਿੱਲੀ ਦੀ ਮਾਰਕੀਟ ਦਾ। ਆ ਜਾਓ ਆ ਜਾਓ, ਜਿਹਨੇ ਸਮਾਨ ਖਰੀਦਣੇ ਆ, ਏਅਰ ਰਿੰਗਸ ਖਰੀਦਣੇ ਆ ਮੈਡਮਾਂ ਵਾਸਤੇ। ਬਹੁਤ ਘੈਂਟ ਬਾਜ਼ਾਰ ਹੈ ਯਾਰ, ਸਸਤਾ ਵੀ ਇੰਨਾ ਹੈ, ਤੁਸੀਂ ਕਦੇ ਸੋਚਿਆ ਨਹੀਂ ਹੋਣਾ। ਮੈਂ ਕਹਿੰਦਾ 1000 ਰੁਪਏ 'ਚ ਵੱਡਾ ਝੋਲਾ ਭਰ ਕੇ ਲੈ ਜਾਂਦਾ ਬੰਦਾ ਸਮਾਨ ਦਾ। ਕਦੇ ਆ ਕੇ ਦੇਖੋ। ਆਪਾਂ ਆਏ ਆ, ਦਿਖਾਈ ਜਾਂਦੇ ਤੁਹਾਨੂੰ, ਬਹੁਤ ਹੀ ਸਮਾਨ ਬਹੁਤ ਜ਼ਿਆਦਾ ਹੈ। ਘੈਂਟ ਹੀ ਕੰਮ ਆ ਯਾਰ, ਮੈਂ ਕਹਿੰਦਾ ਕੀ ਪੁੱਛਦੇ ਹੋ। ਅਸੀਂ ਤਾਂ ਸਮਾਨ ਲੈ ਲੈ ਕੇ ਰੱਜ ਗਏ। ਬਾਹਲਾ ਘੈਂਟ ਚੀਜ਼ ਹੈ। ਇੱਕ ਇੱਥੇ ਕੋਈ ਵੀ ਚੀਜ਼ ਕਿਤੇ ਕਿਸੇ ਵੀ ਦੁਕਾਨ ਤੇ ਮਿਲ ਜਾਂਦੀ ਆ। ਦੇਖੋ ਸ਼ੇਕ ਸ਼ੂਕ ਬਣਾਉਣ ਨੂੰ। ਆਹ ਆਪਣੀਆਂ ਫਾਈਲਾਂ ਫੂਈਲਾਂ, ਇਲੈਕਟ੍ਰੋਨਿਕ ਸਮਾਨ ਆ ਗਿਆ ਸਾਰਾ, ਪਾਵਰ ਬੈਂਕ ਵਗੈਰਾ, ਘੈਂਟ ਚੀਜ਼ਾਂ ਬਾਈ ਸਾਰੀਆਂ। ਆਹ ਬੁੜੀਆਂ ਵਾਸਤੇ ਜੁਗਾੜ ਹੈ। ਆਹ ਬਾਈ ਛੋਟੇ ਬੱਚਿਆਂ ਵਾਸਤੇ ਦੇਖਿਓ ਡਰੈਸਿਸ ਹੈ, ਬਹੁਤ ਹੀ ਘੱਟ ਪ੍ਰਾਈਸ ਤੇ। ਆਹ ਡੈਕਾਂ ਦਾ ਸਮਾਨ ਵੀ ਮਿਲਦਾ ਬਾਈ ਇੱਥੇ। ਹਾਂ, ਵਲੌਗ ਵਲੂਗ ਸ਼ੂਟ ਕਰਨ ਨੂੰ ਆਪਣੇ ਕੋਲੇ ਸਮਾਨ ਆ, ਲਾਈਟਰ ਵਗੈਰਾ ਸਾਰੀਆਂ ਚੀਜ਼ਾਂ। ਦਿੱਲੀ ਬਾਜ਼ਾਰ, ਦਿੱਲੀ ਬਾਜ਼ਾਰ,
ਦਿੱਲੀ ਬਾਜ਼ਾਰ।
ਪੂਰਾ ਹੀ ਤਿਆਰ ਸਮਾਨ। ਵਿਜੇ ਬਾਈ ਆਹ ਬੂਟ ਲੈ ਚੱਲ ਗਏ ਆਪਾਂ। ਨਾਲ ਪਾਰਕ 'ਚ ਘੁੰਮੀ ਜਾਂਦੇ ਆ, ਸੇਬ ਵੰਡੀ ਜਾਂਦੇ ਆ ਜਵਾਕਾਂ ਨੂੰ, ਹਰਿਆਲੀ ਹੈ ਚਾਰੋਂ ਤਰਫ। ਤੇ ਅਸੀਂ ਅੱਜ ਆਏ ਹੋਏ ਹੈਗੇ ਲਾਲ ਕਿਲੇ, ਪ੍ਰੋਗਰਾਮ ਹੈ ਬਾਬਾ ਜੀ ਦਾ ਉੱਥੇ। ਭਾਲੂ ਇਧਰ ਹੱਸੀ ਜਾਂਦਾ ਸਾਡਾ। ਆ ਵੀ ਖੋਲੋ ਬਾਈ, ਖੋਲੋ। ਬਾਹਰ ਚੱਲਦੇ ਆ, ਕੁਛ ਖਾਵਾਂ ਪੀਵਾਂਗੇ।
ਲਓ ਜੀ, ਟ੍ਰੇਨ ਆ ਗਈ। ਆਪਾਂ ਰੈਡੀ ਆ ਚੜਨ ਵਾਸਤੇ। ਖਚਾ ਖਚ ਭਰੀ ਹੈ ਨਾ। ਝੋਟੇ ਨੂੰ ਨੀਂਦ ਆਈ ਜਾਂਦੀ ਹੈ।